ਲੋਕਸਭਾ ਚੋਣਾਂ ਦੇ ਸੱਤਵੇਂ ਅਤੇ ਆਖਰੀ ਗੇੜ ਦੀਆਂ ਚੋਣਾਂ ਸਵੇਰੇ ਸੱਤ ਵਜੇ ਫਿਲੌਰ ਵਿਧਾਨ ਸਭਾ ਹਲਕਾ ਤੀਹ ਦੇ ਵੱਖ-ਵੱਖ ਪੋਲਿੰਗ ਬੂਥਾਂ ਤੇ ਵੋਟਾਂ ਪਾਉਣੀਆਂ ਆਰੰਭ ਹੋਈਆਂ। ਇਹਨਾਂ ਪੋਲਿੰਗ ਬੂਥਾਂ ਦਾ ਚੈਨਲ ਦੇ ਪੱਤਰਕਾਰ ਪ੍ਰਭ ਪਾਲ ਨੇ ਦੌਰਾ ਕੀਤਾ ਤਾਂ ਦੇਖਿਆ ਕਿ ਵੋਟਰਾਂ ਵਿੱਚ ਆਪਣੀ ਆਪਣੀ ਵੋਟ ਪਾਉਣ ਦਾ ਬਹੁਤ ਉਤਸ਼ਾਹ ਸੀ। ਬੂਥਾਂ ਤੇ ਔਰਤਾਂ, ਮਰਦ, ਨੌਜਵਾਨ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਖੜ੍ਹੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਸਨ। ਕਈ ਬੂਥਾਂ ਤੇ ਬਜ਼ੁਰਗਾਂ ਅਤੇ ਅਪਾਹਜ ਵੋਟਰਾਂ ਨੂੰ ਉਹਨਾਂ ਦੇ ਰਿਸ਼ਤੇਦਾਰ ਵੀਲ ਚੇਅਰ ਤੇ ਬਿਠਾ ਕੇ ਉਹਨਾਂ ਦੀਆਂ ਵੋਟਾਂ ਪੁਆਉਣ ਲਈ ਲੈ ਕੇ ਆਏ ਹੋਏ ਸਨ। ਲਗਭਗ ਦਸ ਵਜੇ ਤੋਂ ਬਾਅਦ ਜਿਸ ਤਰ੍ਹਾਂ ਗਰਮੀ ਨੇ ਜ਼ੋਰ ਫੜਨਾ ਸ਼ੁਰੂ ਕੀਤਾ ਤਾਂ ਬੂਥਾਂ ਤੇ ਵੋਟਰ ਘੱਟ ਦਿਖਾਈ ਦੇਣ ਲੱਗੇ। ਇਸ ਤਰ੍ਹਾਂ ਵੱਖ-ਵੱਖ ਉਮੀਦਵਾਰਾਂ ਦੇ ਪਰਚੀਆਂ ਵਾਲੇ ਬੂਥਾਂ ਤੇ ਵੀ ਸਨਾਟਾ ਛਾਇਆ ਹੋਈਆਂ ਸੀ। ਫਿਲੌਰ ਦੇ ਐਸ ਡੀ ਐਮ ਸੱਸਾ ਅਮਨਪਾਲ ਸਿੰਘ ਆਹੂਜਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ਼ਾਮ ਪੰਜ ਵਜੇ ਤੱਕ ਚੌਤਾਲੀ ਤੋਂ ਪੰਤਾਲੀ ਪ੍ਰਤੀਸ਼ਤ ਵੋਟਾਂ ਪੌਲ ਹੋਈਆਂ ਹਨ। ਉਹਨਾਂ ਦੱਸਿਆ ਕਿ ਹਲਕੇ ਫਿਲੌਰ ਵਿਖੇ ਸ਼ਾਂਤਮਈ ਢੰਗ ਨਾਲ ਵੋਟਾਂ ਪੌਲ ਹੋਈਆਂ ਹਨ। ਇਸ ਵਾਸਤੇ ਉਹ ਹਲਕਾ ਫਿਲੌਰ ਦੇ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਨ। AP NEWS PUNJABI ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਪਝੱਤਰ ਸਾਲ ਦੀ ਹੋ ਗਈ ਆ, ਵੋਟ ਪਾਉਣ ਆਈ ਆ।
पैरालाइज हुआ है इनको, पैंता पैंठ साल उम्र है इनकी, वोट पानी है।
ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਅੱਜ ਇੱਕ ਜੂਨ ਨੂੰ ਲੋਕਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੀ ਪ੍ਰਕਿਰਿਆ ਹੋਈ ਹੈ, ਜਿਸ ਵਿੱਚ ਸਾਡੇ ਫਿਲੌਰ ਜ਼ੀਰੋ ਤੀਹ ਅਸੈਂਬਲੀ ਹਲਕੇ ਦੇ ਵਿੱਚ, ਜੋ ਕਿ ਜਲੰਧਰ ਜ਼ੀਰੋ ਚਾਰ ਪਾਰਲੀਮੈਂਟਰੀ ਹਲਕੇ ਦਾ ਭਾਗ ਹੈ, ਇਸ ਵਿੱਚ ਅੱਜ ਲੋਕਾਂ ਨੇ ਆਪਣੇ ਡੈਮੋਕ੍ਰੈਟਿਕ ਰਾਈਟ ਦੀ ਫਰੈਂਚਾਈਜ਼ ਦੀ ਵਰਤੋਂ ਕੀਤੀ ਹੈ। ਫਿਲੌਰ ਦੇ ਵਿੱਚ ਕੁੱਲ ਦੋ ਸੌ ਬਿਆਲੀ ਬੂਥਾਂ ਦੇ ਵਿੱਚ ਇਹ VOTING ਪ੍ਰਕਿਰਿਆ ਹੋਈ ਹੈ, ਜਿਸ ਵਿੱਚ ਤਕਰੀਬਨ ਸਾਡੇ ਹਜ਼ਾਰ ਕੁ ਮੁਲਾਜ਼ਮ ਸਿਵਲ ਅਤੇ ਪੁਲਿਸ ਮੁਲਾਜ਼ਮ ਨੇ ਮਿਲ ਕੇ ਇਹ ਕਾਰਜ ਕੀਤਾ ਹੈ ਅਤੇ ਫਿਲੌਰ ਦੇ ਵਿੱਚ ਸਾਰੀ ਹੀ ਵੋਟਾਂ ਬੜੀ ਅਮਨ ਅਤੇ ਸ਼ਾਂਤੀ ਨਾਲ, ਜਿਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਅੜਚਨ ਜਾਂ ਕੋਈ ਅਣਸੁਖਾਵੀਂ ਘਟਨਾ ਨਹੀਂ ਆਈ। ਇਸ ਵਾਸਤੇ ਮੈਂ ਫਿਲੌਰ ਵਾਸੀਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਅਤੇ ਇਸ ਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ, ਫਿਲੌਰ ਦੇ ਵਿੱਚ ਜੋ ਪੰਜ ਵਜੇ ਤੱਕ ਦੀ ਰਿਪੋਰਟ ਹੁਣ ਕੰਪਾਈਲ ਹੋਈ ਹੈ, ਉਹ ਅਰਾਊਂਡ ਫਿਫਟੀ ਫੋਰ ਫਿਫਟੀ ਫਾਈਵ percent VOTING ਹੋਈ ਹੈ। ਜੋ ਉਸ ਤੋਂ ਬਾਅਦ ਇੱਕ ਘੰਟੇ ਵਿੱਚ ਵੋਟਾਂ ਹੋਰ ਪਈਆਂ ਹਨ, ਉਹ ਫਾਈਨਲ ਫਿਗਰ ਜੋ ਹੈ, ਜਿਹੜੀਆਂ ਟੀਮਾਂ ਸਾਡੇ ਕੋਲ ਅੱਜ ਪਹੁੰਚ ਜਾਣਗੀਆਂ ਈ ਵੀ ਐਮਸ ਲੈ ਕੇ, ਉਸ ਤੋਂ ਉਹਨਾਂ ਦੀ ਰਿਪੋਰਟਾਂ ਤੋਂ ਅਸੀਂ ਅਤੇ ਅੱਜ ਇਹ ਈ ਵੀ ਐਮਸ ਹੁਣ ਪੋਲਿੰਗ ਪਾਰਟੀਜ਼ ਆਪਣੇ ਪੋਲ ਕਲੋਜ਼ ਕਰਨ ਤੋਂ ਬਾਅਦ ਵੋਟਾਂ ਤਿਆਰ ਕਰਕੇ ਸਾਡੇ ਕੋਲ ਪਹੁੰਚਾਉਣਗੇ ਅਤੇ ਇਹ ਈ ਵੀ ਐਮ ਮਸ਼ੀਨਸ ਸਾਡੇ ਕੋਲ ਪਹੁੰਚਣਗੀਆਂ। ਇਸ ਤੋਂ ਬਾਅਦ ਜਲੰਧਰ ਵਿਖੇ ਪੋਸਟ ਪੋਲ ਸਟਰੋਂਗ ਰੂਮ ਦੇ ਵਿੱਚ ਪਹੁੰਚਾਈਆਂ ਜਾਣਗੀਆਂ, ਜਿਨ੍ਹਾਂ ਤੋਂ ਅਗਲਾ ਜੋ ਕਾਰਜਕ੍ਰਮ ਹੈ, ਮਿਤੀ ਚਾਰ ਤਰੀਕ ਨੂੰ ਗਿਣਤੀ ਵਾਸਤੇ ਈ ਸੀ ਆਈ ਵੱਲੋਂ ਮਿੱਥਿਆ ਗਿਆ ਹੈ। Thank you.
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।